ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਵਿਖੇ DSP ਕੁਲਵੀਰ ਸਿੰਘ ਠੱਕਰ ਸੰਧੂ ਵੱਲੋਂ ਅੱਜ ਆਪਣਾ ਅਹੁਦਾ ਸੰਭਾਲ ਲਿਆ ਗਿਆ ਹੈ। ਇਸ ਮੌਕੇ ਥਾਣਾ ਮੁਖੀ ਨੰਗਲ ਇੰਸਪੈਕਟਰ ਰਾਹੁਲ ਸ਼ਰਮਾ ਵੱਲੋਂ ਫੁੱਲਾਂ ਦਾ ਗੁਲਦਸਤਾ ਭੇਟ ਕਰਕੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ DSP ਠੱਕਰ ਸੰਧੂ ਨੇ ਕਿਹਾ ਕਿ ਪੁਲਿਸ ਥਾਣਾ ਨੰਗਲ ਅਤੇ ਚੌਂਕੀ ਨਵਾਂ ਨੰਗਲ ਵਿਖੇ ਜਲਦ ਹੀ ਪੁਲਿਸ ਮੁਲਾਜ਼ਮਾਂ ਦੀ ਘਾਟ ਪੂਰੀ ਕਰਵਾਈ ਜਾਵੇਗੀ। ਉਹਨਾਂ ਕਿਹਾ ਕਿ ਮੇਰੀ ਤਰਜੀਹ ਸਬ ਡਿਵੀਜ਼ਨ ਵਿੱਚੋਂ ਨਸ਼ਿਆਂ ਦਾ ਖਾਤਮਾ ਅਤੇ ਅਪਰਾਧ ਨੂੰ ਕਾਬੂ ਕਰਕੇ ਸ਼ਾਂਤਮਈ ਵਾਤਾਵਰਣ ਕਾਇਮ ਰੱਖਣਾ ਹੈ। DSP ਨੇ ਕਿਹਾ ਕਿ ਇਸ ਸਬ ਡਿਵੀਜ਼ਨ ਨਾਲ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਅਤੇ ਊਨਾ ਦੀ ਸਰਹੱਦਾਂ ਲੱਗਦੀਆਂ ਹਨ। ਇਸ ਕਰਕੇ ਅਪਰਾਧਿਕ ਅਨਸਰਾਂ ਖਿਲਾਫ ਪੁਲਿਸ ਸਖਤੀ ਨਾਲ ਨਜਿੱਠੇਗੀ। ਉਹਨਾਂ ਕਿਹਾ ਕਿ ਲੋਕ ਮਨਾਂ ਵਿੱਚੋਂ ਖਾਕੀ ਵਰਦੀ ਦਾ ਭੈ ਖਤਮ ਕਰਕੇ ਸੁਖਾਵਾਂ ਪੁਲਿਸ ਪਬਲਿਕ ਵਾਤਾਵਰਣ ਪੈਦਾ ਕੀਤਾ ਜਾਵੇਗਾ। ਮੀਡੀਆ ਰਾਹੀਂ ਉਹਨਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਜੇਕਰ ਕੋਈ ਵੀ ਵਿਅਕਤੀ ਸ਼ੱਕੀ ਜਾਪਦਾ ਹੈ ਜਾਂ ਨਸ਼ਿਆਂ ਦਾ ਕਾਰੋਬਾਰ ਕਰਦਾ ਹੈ ਜਾਂ ਕਿਸੇ ਵੀ ਕਿਸਮ ਦੇ ਅਪਰਾਧ ਨਾਲ ਜੁੜਿਆ ਹੋਇਆ ਹੈ, ਤਾਂ ਉਹ ਬਿਨਾਂ ਭੈ ਪੁਲਿਸ ਨਾਲ ਰਾਬਤਾ ਕਾਇਮ ਕਰ ਸਕਦਾ ਹੈ, ਜਿਸ ਦਾ ਨਾਮ ਗੁਪਤ ਰੱਖਿਆ ਜਾਵੇਗਾ। ਨੰਗਲ ਤੋਂ ਮਨੋਜ ਕੁਮਾਰ, ਸੁਖਵਿੰਦਰ ਸਾਕਾ ਅਤੇ ਸੁਪਿੰਦਰ ਜੱਜੀ ਦੀ ਰਿਪੋਰਟ।
ਅ, ਬਹੁਤ ਖੁਸ਼ੀ ਹੋਈ ਹੈ ਜੀ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਬਹੁਤ ਅੱਛਾ ਟਾਊਨਸ਼ਿਪ ਦੀ ਜਿਹੜਾ ਮਾਹੌਲ ਅ, ਕੀ ਕਹਿੰਦੇ ਆ, ਕਮਿਊਨਲ ਲੈਵਲ ਤੇ ਬਹੁਤ ਅੱਛਾ ਭਾਈਚਾਰਾ, ਬਹੁਤ ਤਾਰੀਫ ਸੁਣੀ ਹੈ ਵੀ ਬਹੁਤ ਵਧੀਆ ਰਲ ਮਿਲ ਕੇ ਰਹਿਣ ਵਾਲਾ ਸਿਟੀ ਆ। ਆਪਣਾ ਮੁੱਖ ਇਹ ਰਹੇਗਾ ਜੀ, ਜਿਹੜਾ ਗਵਰਨਮੈਂਟ ਵੱਲੋਂ ਔਰ ਮਾਨਯੋਗ dgp ਸਾਹਿਬ, ਐਸਐਸਪੀ ਸਾਹਿਬ ਵੱਲੋਂ ਮੁੱਖ ਤਰਜੀਹ ਚੱਲ ਰਹੀ ਆ, ਸਰਕਾਰ ਵੱਲੋਂ ਵੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ punjab police ਦੀ ਕਿ ਨਸ਼ੇ ਜੜ੍ਹ ਤੋਂ ਖਤਮ ਕਰਨੇ, ਔਰ ਕਾਫੀ ਇਹਦੇ ਤੇ ਵਰਕ ਕਾਫੀ ਲਗਭਗ ਹੀ ਹੋ ਚੁੱਕਾ ਕਿ ਜਿਹੜੇ ਵੀ ਦਾਗੀ ਬੰਦੇ ਡਰੱਗ ਕੀ ਕਹਿੰਦੇ ਤਸਕਰ ਸੀਗੇ, ਉਹ ਫੜ ਕੇ ਰਿਕਵਰੀ ਕਰਕੇ ਅਰੈਸਟ ਹੋ ਚੁੱਕੇ ਨੇ। ਇਸ ਤੋਂ ਇਲਾਵਾ ਸਾਡਾ ਕੋਈ ਮੇਨ ਮੈਂ ਵੇਖਿਆ, ਚੈੱਕ ਕੀਤਾ ਵੀ ਇੱਥੇ ਕੋਈ ਵੱਡੀ ਪ੍ਰੋਡਕਸ਼ਨ ਜਾਂ ਕੋਈ ਉਹੋ ਜਿਹੀ ਚੀਜ਼ ਹੈ ਨਹੀਂ ਵੀ ਇੱਥੇ ਕੋਈ ਜੰਗੀ ਪੱਧਰ 'ਤੇ ਨਸ਼ੇ ਬਣਦੇ, ਵਿਕਦੇ ਜਾਂ ਉਹ ਹੋਣ। ਫਿਰ ਵੀ ਵੈਰੀਫਾਈ ਕਰਕੇ ਵੀ ਜੇ ਕੋਈ ਬਾਹਰੋਂ ਵੀ ਜੇ ਕੋਈ ਆ ਕੇ ਸਾਡਾ ਰੂਟ ਇਸਤੇਮਾਲ ਕਰ ਰਿਹਾ, ਉਹ ਵੀ ਨਾਕਾਬੰਦੀ ਕਰਕੇ, ਸੋਰਸ ਕੈਂਪ ਕਰਕੇ ਪ੍ਰੋਪਰ ਉਹ ਖਾਤਮਾ ਕੀਤਾ ਜਾਏਗਾ, ਰਿਕਵਰੀ ਕੀਤੀ ਜਾਊਗੀ। ਜੀ ਸਰ, ਮੈਂ ਵੇਖ ਲਿਆ ਜੀ, ਕੱਲ੍ਹ ਵੀ ਮਾਨਯੋਗ ਐਸਐਸਪੀ ਸਾਹਿਬ ਨਾਲ ਡਿਸਕਸ ਹੋਇਆ ਸੀਗਾ। ਹੁਣ ਮੇਲਾ ਨੂਰਪੁਰ ਬੇਦੀ ਚੱਲ ਰਿਹਾ ਬਾਬਾ ਜੀ ਦਾ, ਉਦੋਂ ਬਾਅਦ ਜਿੰਨੇ ਮੁਲਾਜ਼ਮ ਸਾਡੇ ਬਦਲ ਕੇ ਲਾਏ ਨੇ, ਸ- ਸੱਤ ਕੁ ਦੇ ਕਰੀਬ ਨੇ, ਸੱਤ ਅੱਠ ਮੁਲਾਜ਼ਮ ਨੇ, ਉਹਨਾਂ ਨੂੰ ਰਿਲੀਵ ਕਰਾਇਆ ਜਾਏਗਾ। ਰਾਤ ਦੀ ਗਸ਼ਤ ਹੋਰ ਵਧਾਈ ਜਾਏਗੀ ਤਾਂ ਕਿ ਦੁਕਾਨਾਂ, ਆਵਾਮ, ਸਾਡਾ ਸ਼ਹਿਰ ਸੇਫ ਰਹਿ ਸਕੇ, ਕਿਸੇ ਕਿਸਮ ਦੀ ਕੋਈ ਚੋਰੀ ਜਾਂ ਕੋਈ ਘਟਨਾ ਜਿਹੜੀ ਉਹ ਨਾ ਵਾਪਰੇ। ਬਿਲਕੁਲ ਜੀ, ਇਹ ਖੁੱਲ੍ਹ ਕੇ ਅ, ਪੁਲਿਸ ਦਾ ਸਹਿਯੋਗ ਦੇਣ। ਪੁਲਿਸ ਤੁਹਾਡਾ ਇੱਕ, ਕੀ ਕਹਿੰਦੇ, ਆਪਣਾ ਹੀ ਪਰਿਵਾਰ ਦਾ ਬਹੁਤ ਅਹਿਮ ਜੀ ਹੈ। ਉਹਨੂੰ ਹਰ ਤਰ੍ਹਾਂ ਦੀ ਸੂਚਨਾ ਜਿਹੜੀ ਦੱਸੀ ਜਾਵੇ, ਕਿਸੇ ਕਿਸਮ ਦਾ ਕੋਈ ਝਾਕਾ ਜਾਂ ਪਰਦਾ ਨਾ ਰੱਖਿਆ ਜਾਵੇ। ਚੌਵੀ ਘੰਟੇ ਆਪਾਂ ਹਾਜ਼ਰ ਹਾਂ, ਐਸਐਚਓ ਸਾਹਿਬ, ਇੰਚਾਰਜ ਸਾਹਿਬ, ਮੈਂ ਵੀ ਹਾਜ਼ਰ ਹਾਂ। ਨੰਬਰ ਸ਼ੇਅਰ ਕੀਤੇ ਨੇ ਔਰ ਇਹੀ ਆਸ ਆ ਵੀ ਲੋਕ ਪ੍ਰੋਪਰ ਸਾਡਾ ਸਹਿਯੋਗ ਦੇਣ।
ਸਰ, ਕੋਈ ਅਗਰ ਤੁਸੀਂ ਨੰਬਰ ਸ਼ੇਅਰ ਕਰਨਾ ਚਾਹੋ ਤਾਂ ਸਾਡੇ ਚੈਨਲ ਤੇ ਕਰ ਸਕਦੇ ਹੋ।
ਮੇਰਾ ਸਰ ਨੰਬਰ ਆ ਜੀ nine eight one five two one triple zero one। ਚੌਵੀ ਘੰਟੇ ਖੁੱਲ੍ਹਾ WhatsApp number ਆ, ਚੌਵੀ ਘੰਟੇ ਹਰ ਕੰਮ ਲਈ ਗੱਲਬਾਤ ਅਵੇਲੇਬਲ।